ਪਵਿੱਤਰ ਚਰਨਾਂ ਦੇ ਵਿੱਚ ਜੁੜਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਜਿੱਥੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਅੰਮ੍ਰਿਤਮਈ ਬਾਣੀਆਂ ਦਾ ਕੀਰਤਨ ਦਾ ਆਪਾਂ ਲਾਹਾ ਪ੍ਰਾਪਤ ਕਰ ਰਹੇ ਸੀ। ਇਸੇ ਤਰ੍ਹਾਂ ਕੁਝ ਸਮਾਂ ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ ਨਾਲ ਜੁੜੀਏ। ਪਿਆਰ ਸਹਿਤ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ ਭਾਈ, ਸਭ ਹੀ ਆਪੋ ਆਪਣੀ ਫਤਿਹ ਵਿੱਚ ਹਾਜ਼ਰੀ ਲਗਵਾਇਆ ਕਰੋ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਧਨਾਸਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਸਰਵਣ ਕੀਤਾ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਮੰਨ ਲਓ ਗੁਰੂ ਇੱਕ ਸਮੁੰਦਰ ਹੈ, ਜੋ ਕਿ ਪ੍ਰਭੂ ਦੀ ਸਿਫਤ ਸਲਾਹ ਦੇ ਰਤਨਾਂ ਨਾਲ ਨੱਕੋ ਨੱਕ ਭਰਿਆ ਹੋਇਆ ਹੈ। ਗੁਰ ਸਾਗਰ ਰਤਨੀ ਭਰਪੂਰੇ। ਗੁਰੂ ਕੀ ਹੈ? ਗੁਰੂ ਸਾਗਰ ਹੈ, ਸਮੁੰਦਰ ਹੈ, ਰਤਨਾਂ ਦੇ ਨਾਲ ਭਰਪੂਰ ਹੈ, ਨੱਕੋ ਨੱਕ ਭਰਿਆ ਹੋਇਆ ਹੈ। ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਗੁਰਸਿੱਖ ਗੁਰਮੁਖ ਜਾਨਾ ਉਹ ਸਾਗਰ ਵਿੱਚੋਂ ਆਤਮਿਕ ਜੀਵਨ ਦੇਣ ਵਾਲੀ ਖੁਰਾਕ ਪ੍ਰਾਪਤ ਕਰਦੇ ਹਨ। ਜਿਵੇਂ ਹੰਸ ਮੋਤੀ ਚੁਗਦੇ ਨੇ, ਇਸੇ ਤਰ੍ਹਾਂ ਗੁਰੂ ਤੋਂ ਦੂਰ ਨਹੀਂ ਰਹਿੰਦੇ। ਗੁਰਸਿੱਖ ਪਿਆਰੇ ਗੁਰੂ ਦੇ ਨੇੜੇ ਨੇੜੇ ਰਹਿੰਦੇ। ਹੰਸ ਨੇ ਜਿਹੜੇ ਹੰਸ ਨੇ ਉਹ ਮੋਤੀ ਚੁਗਦੇ ਨੇ, ਉਹਨਾਂ ਦੀ ਖੁਰਾਕ ਉਹ ਹੈ। ਪਰ ਗੁਰੂ ਦੇ ਸਿੱਖ ਨੇ ਗੁਰੂ ਦੇ ਨੇੜੇ ਰਹਿਣਾ ਹੈ, ਗੁਰੂ ਕੋਲੋਂ ਗੁਰਮਤਿ ਚੁਗਣੀ ਹੈ, ਗੁਰਮਤਿ ਲੈਣੀ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਉਹ ਕਦੇ ਵੀ ਗੁਰੂ ਕੋਲੋਂ ਦੂਰੀ ਨਹੀਂ ਬਣਾ ਕੇ ਰੱਖਦੇ। ਜਿਸ ਤਰ੍ਹਾਂ ਸਮੁੰਦਰ ਦੇ ਨੇੜੇ, ਸਮੁੰਦਰ ਦੇ ਕੰਢੇ ਤੇ ਰਹਿਣ ਵਾਲੇ ਕੁਝ ਜੀਵ ਜੰਤੂ ਨੇ, ਉਹ ਨੇੜੇ ਰਹਿੰਦੇ ਆ, ਕਦੇ ਵੀ ਦੂਰੀ ਨਹੀਂ ਬਣਾਉਂਦੇ। ਇਸੇ ਤਰ੍ਹਾਂ ਗੁਰੂ ਦੇ ਗੁਰਸਿੱਖ ਨੇ ਨੇੜੇ ਨੇੜੇ ਰਹਿਣਾ। ਆਖੋ ਸਤਨਾਮ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮਹਿ ਹੰਸ ਪ੍ਰਾਣ ਪਤ ਪਾਵੈ। ਪ੍ਰਭੂ ਦੀ ਮਿਹਰ ਅਨੁਸਾਰ ਸੰਤ ਹੰਸ ਹਰ ਨਾਮ ਰਸ ਦੀ ਚੋਗ ਚੁਗਦੇ ਨੇ। ਉਹਨਾਂ ਨੂੰ ਹਰ ਨਾਮ ਦੀ ਚੋਗ ਚੁਗਣ ਵਿੱਚ ਹੀ ਅਸਲ ਜੀਵਨ ਪ੍ਰਾਪਤ ਹੁੰਦਾ ਹੈ। ਉਹ ਕਹਿੰਦੇ ਜੇ ਕੋਈ ਅਸੀਂ ਚੋਗਾ ਚੁਗਣਾ ਹੈ, ਜੇ ਕੋਈ ਚੋਗਾ ਚੁਗਣਾ ਹੈ ਤੇ ਉਹ ਪਰਮੇਸ਼ਰ ਦੇ ਹਰ ਨਾਮ ਦਾ ਚੋਗਾ ਚੁਗਣਾ। ਬੋਲੋ ਸਤਨਾਮ। ਵੇਖੋ, ਇਸੇ ਤਰ੍ਹਾਂ ਵਪਾਰ ਦੀ ਗੱਲ ਹੈ। ਕੋਈ ਵਪਾਰ ਕਿਸ ਤਰ੍ਹਾਂ ਕਰਦਾ ਹੈ? ਕਿਨ ਹੀ ਬਣਜਿਆ ਕਾਂਸੀ ਤਾਂਬਾ, ਕਿਨ ਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕੋਈ ਵਪਾਰ ਕਿਸ ਚੀਜ਼ ਦਾ ਕਰਦਾ ਹੈ? ਕੋਈ ਸੋਨੇ ਦਾ ਕਰਦਾ ਹੈ, ਕੋਈ ਚਾਂਦੀ ਦਾ ਵਪਾਰ ਕਰਦਾ ਹੈ, ਕੋਈ ਕੰਚਨ ਦਾ ਕਰਦਾ ਹੈ। ਪਰ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਗੁਰਮੁਖ ਜਨ ਸੰਤ ਜਨ ਲੋਕ ਨੇ ਭਾਈ, ਉਹ ਵਪਾਰ ਕਰਦੇ ਨੇ ਸੱਚੇ ਨਾਮ ਦਾ। ਜਿਹੜੇ ਨਾਮ ਦਾ ਵਪਾਰ ਕਰਦੇ ਨੇ ਉਹਨਾਂ ਨਾਲ ਜੀਵਨ ਬਣਦਾ ਹੈ। ਸਰਵਰ ਮਹਿ ਹੰਸ ਪ੍ਰਾਣ ਪਤ ਪਾਵੈ। ਗੁਰਸਿੱਖ ਹੰਸ ਗੁਰੂ ਸਰੋਵਰ ਵਿੱਚ ਟਿਕਿਆ ਰਹਿੰਦਾ ਹੈ। ਤੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਜਿੰਦ ਦਾ ਮਾਲਕ ਹੈ ਸਾਡਾ, ਉਹਨੂੰ ਲੱਭ ਲੈਂਦਾ ਹੈ। ਕਿਉਂ ਲੱਭਦਾ ਹੈ? ਕਿਉਂਕਿ ਹੰਸ ਬਣ ਕੇ ਗੁਰਮੁਖ ਜਨ ਗੁਰੂ ਦਾ ਸਿੱਖ ਗੁਰੂ ਦੇ ਨਾਲ ਜੁੜਿਆ ਰਵੇ। ਜੇ ਟੁੱਟ ਗਿਆ ਤੇ ਮਹਾਰਾਜ ਕਹਿੰਦੇ ਕੁਝ ਲੱਭਦਾ ਨਹੀਂ, ਕੁਝ ਪ੍ਰਾਪਤ ਨਹੀਂ ਹੁੰਦਾ ਹੈ। ਜੇ ਜੁੜੇ ਰਵਾਂਗੇ ਫਿਰ ਬੜਾ ਕੁਝ ਆਨੰਦ, ਬੜਾ ਇੱਥੇ ਰਤਨ ਬੜੇ ਪਏ, ਬੜਾ ਕੁਝ ਪ੍ਰਾਪਤ ਹੁੰਦਾ ਹੈ। ਤੁਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਕੋਈ ਵੀ ਅਰਦਾਸ ਕਰ ਲਓ, ਮਹਾਰਾਜ ਮੈਨੂੰ ਚਾਹੀਦਾ ਮਿਲੇਗਾ। ਇਹ ਪੰਕਤੀਆਂ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਐਸੀਆਂ ਨੇ ਜਿਹੜੀਆਂ ਤੁਹਾਨੂੰ ਉਦਾਹਰਨ ਦੇ ਸਕਦੀਆਂ ਨੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ। ਮਾਫ ਕਰਨਾ, ਅਸੀਂ ਨਾਨਕ ਦੇ ਦਾਸ ਹੀ ਨਹੀਂ ਹੈ, ਬੋਲਣਾ ਕਿੱਥੋਂ ਆਏ, ਨਾ ਮਿਲਣਾ ਹੈ। ਪਹਿਲਾਂ ਦਾਸ ਬਣੀਏ, ਸੇਵਾਦਾਰ ਬਣੀਏ, ਫਿਰ ਪ੍ਰਾਪਤ ਹੁੰਦਾ। ਨਾਨਕ ਦਾਸ ਮੁਖ ਤੇ ਜੋ ਬੋਲੇ। ਨਾਨਕ ਦੇ ਘਰ ਦੇ ਦਾਸ ਤਾਂ ਬਣੇ ਨਹੀਂ ਹਲੇ। ਜਿੱਦਣ ਦਾਸ ਬਣ ਗਏ ਫਿਰ ਮਹਾਰਾਜ ਕਹਿੰਦੇ ਜਿਹੜਾ ਮਰਜ਼ੀ ਮੁਖ ਦੇ ਵਿੱਚੋਂ ਬਚਨ ਕੱਢ ਕੇ ਪ੍ਰਵਾਨ ਹੀ ਹੈ। ਬੋਲੋ ਸਤਨਾਮ। ਪੂਰਾ।